ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਸਿੱਖਾਂ ਨੇ ਆ ਕੇ ਕਿਹਾ, ਕਹਿੰਦੇ ਮਹਾਰਾਜ ਤੁਹਾਡੇ ਨਾਲ ਤਪਾ ਬੜਾ ਵਿਰੋਧ ਕਰਦਾ ਹੈ, ਮਹਾਰਾਜ ਤਪਾ ਤੁਹਾਡਾ ਵਿਰੋਧ ਬਹੁਤ ਕਰਦਾ, ਲੋਕਾਂ ਕੋਲ ਤੁਹਾਡੀ ਨਿੰਦਿਆ ਕਰਦਾ, ਲੋਕਾਂ ਕੋਲ ਕਹਿੰਦਾ ਕਿ ਅਮਰਦਾਸ ਵੇਖੋ ਜੀ ਗੋਇੰਦਵਾਲ ਸਾਹਿਬ ਵਿੱਚ ਇਹ ਕੁੜਮਾਂ ਦੇ ਘਰ ਝਾੜੂ ਫੇਰਨ ਵਾਲਾ ਅੱਜ ਵੇਖੋ ਜੀ ਗੁਰੂ ਬਣ ਕੇ ਬਹਿ ਗਿਆ, ਮਹਾਰਾਜ ਉਹ ਤੁਹਾਡੀ ਨਿੰਦਿਆ ਬੜੀ ਕਰਦਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਹੱਸ ਪਏ, ਕਹਿੰਦੇ ਭਾਈ ਨਿੰਦਕ ਦੇ ਪੱਲੇ ਕੁਝ ਨਹੀਂ ਰਹਿੰਦਾ, ਸੱਚ ਦੀ ਕੋਈ ਨਿੰਦਿਆ ਕਰੇ ਸੱਚ ਮੈਲਾ ਨਹੀਂ ਹੁੰਦਾ। ਕੋਈ ਸੂਰਜ ਵੱਲ ਦੇ ਪਾਸੇ ਗੰਦਗੀ ਭਰ ਭਰ ਸੁੱਟੇ, ਮੈਂ ਸੂਰਜ ਮੈਲਾ ਕਰ ਦੇਣਾ, ਸੂਰਜ ਮੈਲਾ ਹੋ ਜਾਏਗਾ? ਕਹਿੰਦੇ ਸੱਚ ਸੂਰਜ ਦੀ ਨਿਆਈ ਹੈ। ਭਾਈ ਸਿੱਖੋ, ਤਪੇ ਵਰਗੇ ਨਿੰਦਕ ਸੱਚ ਦੇ ਸੂਰਜ ਨੂੰ ਮੈਲਾ ਨਹੀਂ ਕਰ ਸਕਦੇ। ਜਿਹੜਾ ਸੂਰਜ ਚੜ੍ਹ ਗਿਆ ਉਹਨੂੰ ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ। ਸੱਚ ਸੂਰਜ ਦੀ ਨਿਆਈ ਹੈ। ਸਾਧ ਸੰਗਤ, ਤਪੇ ਦੀ ਨਿੰਦਿਆ ਦੇ ਹੋਣ ਦੇ ਬਾਵਜੂਦ ਵੀ ਇਤਿਹਾਸ ਪੜ੍ਹ ਕੇ ਵੇਖਿਓ, ਅਕਬਰ ਬਾਦਸ਼ਾਹ ਵਰਗੇ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਆ ਕੇ ਬਹਿ ਗਏ। ਔਰ ਜਿੱਦਣ ਅਕਬਰ ਆਇਆ ਨਾ, ਸ਼੍ਰੀ ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਮਰਿਆਦਾ ਨਹੀਂ ਤੋੜੀ। ਇਤਿਹਾਸ ਪੜ੍ਹ ਕੇ ਵੇਖਿਓ, ਪਹਿਲਾਂ ਮਰਿਆਦਾ ਗੁਰੂ ਅਮਰਦਾਸ ਮਹਾਰਾਜ ਨੇ ਬੱਧੀ ਕਿ ਜਿਹੜਾ ਵੀ ਸਾਡੇ ਦਰਸ਼ਨਾਂ ਨੂੰ ਆਵੇ ਪਹਿਲਾਂ ਲੰਗਰ ਛਕੇ, ਬਾਅਦ ਵਿੱਚ ਦਰਸ਼ਨ ਹੋਣਗੇ। ਜਿਹੜਾ ਵੀ ਆਵੇ ਪਹਿਲਾਂ ਗੁਰੂ ਕਾ ਲੰਗਰ ਪ੍ਰਸ਼ਾਦਾ ਛਕੇ, ਬਾਅਦ ਵਿੱਚ ਦਰਸ਼ਨ ਹੋਣਗੇ। ਅਕਬਰ ਬਾਦਸ਼ਾਹ ਨੂੰ ਸੇਵਾਦਾਰਾਂ ਕਿਹਾ ਪਹਿਲਾਂ ਲੰਗਰ ਛਕੋ। ਉਹ ਕਹਿੰਦਾ ਮੈਂ ਬਾਦਸ਼ਾਹ ਹਾਂ, ਮੈਂ ਤਾਂ ਸ਼ਾਹੀ ਰੋਟੀ ਖਾਂਦਾ, ਮੈਂ ਤਾਂ ਛੱਤੀ ਪ੍ਰਕਾਰ ਦੇ ਭੋਜਨ ਖਾਂਦਾ। ਉਹਦੇ ਅਹਿਲਕਾਰਾਂ ਕਿਹਾ ਜੀ ਇਹਨਾਂ ਦੇ ਲੰਗਰ ਵਿੱਚ ਸਾਦੀ ਜੇ ਦਾਲ ਤੇ ਸੁੱਕੇ ਫੁਲਕੇ ਨੇ। ਅਕਬਰ ਬਾਦਸ਼ਾਹ ਕਹਿੰਦਾ ਮੈਂ ਛੱਤੀ ਪ੍ਰਕਾਰ ਦੇ ਭੋਜਨ ਖਾਣ ਵਾਲੇ। ਤੇ ਸਿੱਖਾਂ ਨੇ ਕਿਹਾ ਗੁਰੂ ਦੀ ਮਰਿਆਦਾ ਹੀ ਇਹ ਹੈ, ਜੇ ਦਰਸ਼ਨ ਕਰਨੇ ਨੇ ਪਹਿਲਾਂ ਲੰਗਰ ਛਕੋ ਬਹਿ ਕੇ, ਜੇ ਦਰਸ਼ਨ ਕਰਨੇ ਨੇ ਪਹਿਲਾਂ ਪ੍ਰਸ਼ਾਦਾ ਛਕੋ। ਅਕਬਰ ਬਾਦਸ਼ਾਹ ਗੁਰੂ ਅਮਰਦਾਸ ਮਹਾਰਾਜ ਦੇ ਲੰਗਰ ਵਿੱਚ ਬਹਿੰਦਾ, ਉਹਨੇ ਬਹਿ ਕੇ ਜਦੋਂ ਗੁਰੂ ਦਾ ਉਹ ਪ੍ਰਸ਼ਾਦ ਛਕਿਆ, ਇਹ ਗੱਲ ਅਕਬਰ ਬਾਦਸ਼ਾਹ ਨੇ ਆਪਣੀ ਜ਼ਬਾਨ ਤੋਂ ਕਹੀ, ਕਹਿੰਦਾ ਇੰਨਾ ਰਸ ਛੱਤੀ ਪ੍ਰਕਾਰ ਦੇ ਭੋਜਨਾਂ ਵਿੱਚ ਨਹੀਂ ਜਿੰਨਾ ਰਸ ਗੁਰੂ ਅਮਰਦਾਸ ਦੇ ਸੁੱਕੇ ਪ੍ਰਸ਼ਾਦਿਆਂ ਵਿੱਚ ਹੈ। ਇੰਨਾ ਸਵਾਦ ਛੱਤੀ ਪ੍ਰਕਾਰ ਦੇ ਭੋਜਨਾਂ ਵਿੱਚ ਨਹੀਂ ਜਿੰਨਾ ਸਵਾਦ ਗੁਰੂ ਅਮਰਦਾਸ ਦੇ ਲੰਗਰ ਦੀ ਦਾਲ ਵਿੱਚ ਹੈ। ਸਾਧ ਸੰਗਤ, ਅੱਜ ਵੀ ਤੁਹਾਡਾ ਤਜਰਬਾ ਰਹਿਣਾ ਹੈ। ਮੈਂ ਜਦੋਂ ਦਰਬਾਰ ਸਾਹਿਬ ਜਾਂਦਾ, ਲੰਗਰ ਵਿੱਚ ਹਾਜ਼ਰੀ ਲਵਾਈ ਦੀ ਹੈ, ਪ੍ਰਸ਼ਾਦਾ ਭਾਵੇਂ ਇੱਕ ਹੀ ਛਕੋ, ਜਾਇਆ ਕਰੋ ਜ਼ਰੂਰ, ਸੇਵਾ ਕਰੋ। ਉੱਥੇ ਜਾ ਕੇ ਵੇਖੀਦਾ ਵੱਡੇ ਵੱਡੇ ਅਮੀਰ ਬੰਦੇ, ਕੋਈ ਸਾਊਥ ਤੋਂ ਆਇਆ ਹੋਇਆ, ਸਾਡੇ ਧਰਮ ਨਾਲ ਉਹਨਾਂ ਦਾ ਕੋਈ ਵਾਸਤਾ ਨਹੀਂ, ਭਾਵੇਂ ਦੂਜੇ ਧਰਮ ਦੇ ਨੇ, ਦਰਸ਼ਨ ਕਰਨ ਆਉਂਦੇ ਨੇ। ਤੇ ਜਦੋਂ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਵਿੱਚੋਂ ਦਾਲਾਂ ਛਕਦੇ ਨਾ, ਮੈਂ ਦਾਲ ਪੀਂਦੇ ਵੇਖੇ ਉਹ ਜਿੱਦਾਂ ਪਾਣੀ ਪੀਂਦੇ।
ਔਰ ਇਹ ਉਹਨਾਂ ਬੰਦਿਆਂ ਦੀ ਜ਼ਬਾਨ ਤੋਂ ਸੁਣਿਆ, ਇੰਨੀ ਸਵਾਦ ਦਾਲ ਪੈਸੇ ਖਰਚ ਕੇ ਵੀ ਕਿਤੇ ਨਹੀਂ ਮਿਲਦੀ। ਪਤਾ ਕਿਉਂ? ਉਹ ਦਾਲ ਕਿਸੇ ਢਾਬੇ ਦੇ ਲੱਗੇ ਹੋਏ ਤੜਕੇ ਨਹੀਂ ਸੱਜਣੋ, ਉਹ ਦਾਲ ਚੜਾਉਣ ਵਾਲੇ ਨੇ ਵੀ ਵਾਹਿਗੁਰੂ ਜਪਿਆ, ਦਾਲ ਭਿਉਣ ਵਾਲੇ ਨੇ ਵੀ ਵਾਹਿਗੁਰੂ ਕਿਹਾ, ਖੁੰਚਾ ਫੇਰਨ ਵਾਲਾ ਵੀ ਦਾਲ ਵਿੱਚ ਵਾਹਿਗੁਰੂ ਵਾਹਿਗੁਰੂ ਜਪਦਾ। ਜਦੋਂ ਬਾਲਟੀਆਂ 'ਚ ਪਾ ਕੇ ਆਉਂਦੀ, ਵਰਤਾਉਣ ਵਾਲਾ ਵੀ ਕਹਿੰਦਾ ਦਾਲ ਵਾਹਿਗੁਰੂ। ਇੰਨੀ ਵਾਰ ਜਿਸ ਭੋਜਨ ਵਿੱਚ ਨਾਮ ਜਪਿਆ ਹੋਵੇ, ਉਹਦੇ ਵਿੱਚ ਗੁਰੂ ਦੀਆਂ ਬਖਸ਼ਿਸ਼ਾਂ ਤੇ ਰਸ ਭਰ ਜਾਂਦਾ ਹੈ। ਅਕਬਰ ਬਾਦਸ਼ਾਹ ਨੇ ਜਦੋਂ ਪ੍ਰਸ਼ਾਦਾ ਛਕਿਆ, ਉਹਨੇ ਕਿਹਾ, ਗੁਰੂ ਅਮਰਦਾਸ ਮਹਾਰਾਜ, ਇਹ ਜਿਹੜੀ ਤੁਸੀਂ ਮਰਿਆਦਾ ਬਣਾਈ ਹੈ, ਮੈਂ ਡਰਦਿਆਂ ਡਰਦਿਆਂ ਤੁਹਾਡਾ ਪ੍ਰਸ਼ਾਦਾ ਛਕਣ ਗਿਆ, ਪਰ ਜਿੰਨਾ ਰਸ ਤੁਹਾਡੇ ਲੰਗਰ ਦੀ ਦਾਲ ਵਿੱਚ ਸੀ, ਇੰਨਾ ਰਸ ਛੱਤੀ ਪ੍ਰਕਾਰ ਦੇ ਭੋਜਨਾਂ ਵਿੱਚ ਨਹੀਂ। ਹੇ ਗੁਰੂ ਅਮਰਦਾਸ, ਤੁਹਾਡਾ ਹੁਕਮ ਹੋਵੇ ਮੈਂ ਤੁਹਾਡੇ ਲੰਗਰ ਦੇ ਨਾਮ ਜ਼ਮੀਨ ਲਾ ਦਾਂ। ਉਸੇ ਜ਼ਮੀਨ ਤੋਂ ਕਣਕ ਆਏਗੀ, ਗੇਹੂੰ ਆਏਗਾ, ਉੱਥੋਂ ਚੌਲ ਆਉਣਗੇ, ਮਹਾਰਾਜ ਤੁਹਾਡੇ ਲੰਗਰ ਦੇ ਨਾਮ ਜ਼ਮੀਨ ਕਰਦਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਬੋਲੇ, ਹੱਸ ਕੇ ਕਹਿੰਦੇ, ਅਕਬਰ ਬਾਦਸ਼ਾਹ, ਜੇ ਤੂੰ ਲੰਗਰ ਦੇ ਨਾਮ ਜ਼ਮੀਨ ਲਾਤੀ ਤੇ ਯਾਦ ਰੱਖੀ, ਜਿਹੜਾ ਰਸ ਤੈਨੂੰ ਦਾਲ ਵਿੱਚੋਂ ਆਇਆ ਉਹ ਰਸ ਨਹੀਂ ਮੁੜ ਕੇ ਆਉਣਾ। ਕਹਿੰਦਾ ਮਹਾਰਾਜ ਕਿਉਂ? ਕਹਿੰਦੇ ਜਿਹੜੇ ਮੇਰੇ ਸਿੱਖ ਦਸਾਂ ਨੋਹਾਂ ਦੀ ਕਿਰਤ ਕਮਾਈ ਦਾ ਰਸਤਾ ਲਿਆ ਕੇ ਚੜਾਉਂਦੇ ਨੇ, ਤੈਨੂੰ ਪਤਾ ਹੈ ਦੋ ਖੱਤੇ ਕਣਕ ਬੀਜਣ ਵਾਲਾ ਸਿੱਖ ਵੀ ਜਦੋਂ ਕਣਕ ਦਾ ਛੱਟਾ ਦਿੰਦੇ, ਨਾਲ ਕਹਿੰਦੇ ਧੰਨ ਗੁਰੂ ਨਾਨਕ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਜਦੋਂ ਕਣਕ ਨੂੰ ਪਾਣੀ ਲਾਉਂਦਾ ਉਦੋਂ ਵੀ ਵਾਹਿਗੁਰੂ ਵਾਹਿਗੁਰੂ ਜਪਦਾ ਤੇ ਬਾਣੀ ਪੜ੍ਹਦਾ। ਜਦੋਂ ਸਿੱਖ ਕਣਕ ਦੀ ਵਢਾਈ ਕਰਦਾ ਉਦੋਂ ਵੀ ਵਾਹਿਗੁਰੂ ਜਪਦਾ। ਆਪਣੇ ਘਰ ਭੜੋਲੀ ਵਿੱਚ, ਕੋਠੀ ਵਿੱਚ, ਅੱਜ ਆਪਾਂ ਢੋਲ ਕਹਿੰਦੇ, ਪਹਿਲਾਂ ਕੋਠੀ ਕਹਿੰਦੇ, ਆਪਣੇ ਘਰ ਭੜੋਲੀ ਕੋਠੀ 'ਚ ਦਾਣੇ ਪਾਉਣ ਤੋਂ ਪਹਿਲਾਂ ਉਹ ਗੁਰੂ ਦੇ ਲੰਗਰ ਵਾਸਤੇ ਵਾਹਿਗੁਰੂ ਕਹਿ ਕੇ ਕੱਢਦਾ। ਇੰਨਾ ਸਿਮਰਨ ਕਰਨ ਕਰਕੇ ਇਹਦੇ ਵਿੱਚ ਰਸ ਭਰਿਆ। ਸਾਧ ਸੰਗਤ, ਅਕਬਰ ਬਾਦਸ਼ਾਹ ਤੋਂ ਪਾਤਸ਼ਾਹ ਨੇ ਲੰਗਰ ਵਾਸਤੇ ਜ਼ਮੀਨ ਨਹੀਂ ਲਈ। ਜਦੋਂ ਮਹਾਰਾਜ ਦੇ ਦੂਜੀ ਵਾਰ ਲਾਹੌਰੋਂ ਲੰਘਦੇ ਹੋਣ ਦਰਸ਼ਨ ਕੀਤੇ ਨਾ, ਇੱਕ ਪਰਗਣਾ ਜ਼ਮੀਨ ਦਾ ਉਹਨੇ ਝਬਾਲ ਇਲਾਕੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਕਿਹਾ, ਪਾਤਸ਼ਾਹ ਜਿੱਦਾਂ ਦੀ ਇਹ ਭਾਨੀ ਤੁਹਾਡੀ ਧੀ ਹੈ, ਮਹਾਰਾਜ ਮੈਂ ਤੁਹਾਡੇ ਦਰ ਦਾ ਸੇਵਕ ਹਾਂ, ਭਾਵੇਂ ਹਿੰਦੁਸਤਾਨ ਦਾ ਬਾਦਸ਼ਾਹ ਹੈ, ਮਹਾਰਾਜ ਤੁਸੀਂ ਕੁਝ ਨਹੀਂ ਲੈਣਾ, ਮੈਂ ਆਪਣੀ ਧੀ ਜਾਣ ਕੇ ਤੁਹਾਡੀ ਭਾਨੀ ਦੇ ਨਾਮ ਜ਼ਮੀਨ ਕਰਨਾ। ਇੱਕ ਪੂਰਾ ਪਰਗਣਾ ਲਿਖ ਕੇ ਦੇ ਗਿਆ ਜ਼ਮੀਨ ਦਾ।
ਸ਼੍ਰੀ ਗੁਰੂ ਅਮਰਦਾਸ ਮਹਾਰਾਜ ਨੇ ਉਹ ਜ਼ਮੀਨ ਨਹੀਂ ਵਾਹੀ, ਖਾਲੀ ਪਿਆ ਰਿਹਾ। ਧੰਨ ਗੁਰੂ ਰਾਮਦਾਸ ਮਹਾਰਾਜ ਗੁਰੂ ਬਣੇ, ਬੀਬੀ ਭਾਨੀ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਮਹਿਲ ਬਣੇ। ਇਤਿਹਾਸ ਪੜ੍ਹਿਓ, ਉਹ ਪਰਗਨਾ ਜ਼ਮੀਨ ਦਾ ਗੁਰੂ ਰਾਮਦਾਸ ਮਹਾਰਾਜ ਨੇ ਨਹੀਂ ਵਾਹਿਆ। ਜਦੋਂ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਗੁਰਤੱਕ ਗੱਦੀ ਤੇ ਆਏ, ਫਿਰ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਅਕਬਰ ਵੇਲੇ ਦੀ ਉਹ ਜ਼ਮੀਨ ਪਈ ਹੈ, ਤੁਹਾਡੇ ਭਰਾ ਪ੍ਰਿਥੀ ਚੰਦ ਨੇ ਰਸਤਾਂ ਰੋਕ ਦਿੱਤੀਆਂ ਨੇ, ਰਸਤਾਂ ਉਹ ਆਪਣੇ ਵੱਲ ਲੈ ਜਾਂਦਾ, ਲੰਗਰ ਛਕਣ ਸਾਡੇ ਵੱਲ ਘੱਲ ਦਿੰਦਾ। ਮਹਾਰਾਜ ਉਹਦੇ ਮਸੰਦ ਸਿੱਖਾਂ ਦੀਆਂ ਰਸਤਾਂ ਲੈ ਜਾਂਦੇ ਨੇ, ਜਿਹੜੀ ਜ਼ਮੀਨ ਅਕਬਰ ਵੇਲੇ ਦੀ ਪਈ, ਜੇ ਤੁਹਾਡਾ ਹੁਕਮ ਹੋਵੇ ਤਾਂ ਵਾਹੀ ਕਰੀਏ। ਧੰਨ ਬਾਬਾ ਬੁੱਢਾ ਸਾਹਿਬ ਜੀ ਔਰ ਗੁਰੂ ਦੇ ਸਿੱਖਾਂ ਨੇ ਉਹ ਫਿਰ ਝਬਾਲ ਪਰਗਣੇ ਦੀ ਜ਼ਮੀਨ ਵਾਹੀ, ਉੱਥੇ ਫਿਰ ਬਾਬਾ ਬੁੱਢਾ ਸਾਹਿਬ ਦੀ ਬੀੜ ਬਾਬਾ ਬੁੱਢਾ ਸਾਹਿਬ ਬਣੀ। ਅੱਜ ਵੀ ਉਹ ਗੁਰਦੁਆਰਾ ਬਣਿਆ ਹੋਇਆ ਹੈ। ਉੱਥੇ ਧੰਨ ਬਾਬਾ ਬੁੱਢਾ ਸਾਹਿਬ ਛੇਵੇਂ ਪਾਤਸ਼ਾਹ ਤੱਕ ਆਪ ਤੇ ਸਿੱਖਾਂ ਕੋਲੋਂ ਖੇਤੀ ਕਰਵਾਉਂਦੇ ਰਹੇ। ਕਹਿਣ ਤੋਂ ਭਾਵ ਇਹ ਹੈ, ਇਹ ਗੁਰੂ ਦਾ ਦਰ ਹੈ, ਇੱਥੇ ਆ ਕੇ ਸੋਝੀ ਹੁੰਦੀ ਹੈ। ਸਿੱਖ ਨੇ ਕਰਨਾ ਕੀ? ਗੁਰੂ ਦੇ ਦਰ ਉੱਤੇ ਅਕਬਰ ਬਾਦਸ਼ਾਹ ਵਰਗਿਆਂ ਨੂੰ ਸੋਝੀ ਆ ਗਈ। ਆਪਾਂ ਵੀ ਗੁਰੂ ਚਰਨਾਂ 'ਚ ਅਰਦਾਸ ਕਰਨੀ, ਮਹਾਰਾਜ ਸਾਨੂੰ ਕਿਰਪਾ ਕਰਕੇ ਸੋਝੀ ਦਿਓ।